ਸੰਤ ਬਾਬਾ ਲਾਲ ਸਿੰਘ ਜੀ ਦੀ ਸੈਂਤੀਵੀਂ ਬਰਸੀ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਨੂੰ ਫੁੱਲਾਂ ਨਾਲ ਬਹੁਤ ਵਧੀਆ ਸਜਾਇਆ ਹੋਇਆ ਸੀ। ਗੁਰਦੁਆਰਾ ਸਾਹਿਬ ਦਾ ਫੁੱਲਾਂ ਨਾਲ ਸਜਾਇਆ ਰੂਪ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਸੀਗੀ। ਇਸ ਗੁਰੂ ਘਰ ਨਾਲ ਬਚਪਨ ਤੋਂ ਬਹੁਤ ਜ਼ਿਆਦਾ ਲਗਾਵ ਰਿਹਾ ਹੈ। ਬਚਪਨ ਵਿੱਚ ਮੈਂ ਆਪਣੇ ਬਜ਼ੁਰਗਾਂ ਨਾਲ, ਜਦੋਂ ਬਜ਼ੁਰਗ ਇੱਥੇ ਸੇਵਾ ਕਰਨ ਆਉਂਦੇ ਹੁੰਦੇ ਸੀ ਤਾਂ ਉਹਨਾਂ ਨੂੰ ਦੇਖ ਕੇ ਸਾਡਾ ਮਨ ਵੀ ਸੇਵਾ ਕਰਨ ਨੂੰ ਕਰਦਾ ਸੀ। ਅਸੀਂ ਵੀ ਜਿਸ ਤਰ੍ਹਾਂ ਬਜ਼ੁਰਗ ਜਿਹੜੇ ਪੈਂਡਿਆਂ 'ਤੇ ਚੱਲਦੇ ਸੀ, ਆਪਾਂ ਵੀ ਉਹਨਾਂ ਪੈਂਡਿਆਂ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਕੋਸ਼ਿਸ਼ ਕਰਦੇ ਰਹਾਂਗੇ। ਸੰਤ ਬਾਬਾ ਤੇਜਾ ਸਿੰਘ ਜੀ ਸਵੇਰੇ ਛੇ ਵਜੇ ਤੋਂ ਸੱਤ ਵਜੇ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਕਰਦੇ ਆ। ਇਹਨਾਂ ਦਾ ਆਪਣਾ ਵੀ YouTube ਦੇ ਉੱਤੇ ਚੈਨਲ ਆ। ਜਿਸ ਵੀਰ ਭਰਾ ਨੇ ਇਹਨਾਂ ਦੀ ਕਥਾ ਸਵੇਰੇ ਲਾਈਵ ਸੁਣਨੀ ਹੁੰਦੀ ਆ, ਛੇ ਵਜੇ ਤੋਂ ਸੱਤ ਵਜੇ ਤੱਕ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਕਥਾ ਸੁਣ ਸਕਦੇ ਆ। ਕਥਾ ਸੁਣ ਕੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਆ। ਗੁਰੂ ਘਰ ਦੇ ਬਾਹਰ ਜਿਹੜਾ ਮੇਨ ਗੇਟ ਆ, ਉਹ ਬਹੁਤ ਵਧੀਆ ਅੱਜ ਸ਼ਿੰਗਾਰਿਆ ਹੋਇਆ ਸੀਗਾ। ਇਹ ਅੱਜ ਦਸ ਸਾਢੇ ਦਸ ਵਜੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਰੱਖੇ ਹੋਏ ਸੀਗੇ, ਉਹਨਾਂ ਦੇ ਅੱਜ ਭੋਗ ਦੀ ਪਾ ਕੇ ਫਿਰ ਦਸ ਗਿਆਰਾਂ ਵਜੇ ਤੱਕ ਨਗਰ ਕੀਰਤਨ ਦੀ ਰਵਾਨਗੀ ਸੀਗੀ। ਨਗਰ ਕੀਰਤਨ ਦਸ ਤਰੀਕ ਨੂੰ ਹੁੰਦਾ ਆ, ਗਿਆਰਾਂ ਨੂੰ ਰਾਤ ਨੂੰ ਸਮਾਗਮ ਹੁੰਦਾ, ਤਾਂ ਬਾਰਾਂ ਤਰੀਕ ਨੂੰ ਬਰਸੀ ਹੁੰਦੀ ਆ। ਉਸ ਦਿਨ ਸਾਰਾ ਦਿਨ ਸੰਤ ਸਮਾਜ ਦਾ ਸਮਾਗਮ ਹੁੰਦਾ ਆ। ਇਹ ਜੋ ਨਗਰ ਕੀਰਤਨ ਨਿਕਲਦਾ ਆ, ਇਹ ਇੱਥੋਂ ਗਿਆਰਾਂ ਵਜੇ ਰਵਾਨਗੀ ਹੋ ਕੇ ਪਿੰਡ ਜੀਆ ਨੱਥਾ ਪਹਿਲਾਂ ਜਾਂਦਾ ਆ, ਖੁੱਡੇ ਵਿੱਚ ਦੀ ਹੁੰਦੇ ਹੋਏ, ਫਿਰ ਜੀਆ ਨੱਥੇ ਤੋਂ ਵਾਪਸ ਖੁੱਡੇ ਵਿੱਚ ਐਂਟਰੀ ਕਰਦਾ ਹੋਇਆ ਪਿੰਡ ਰਲਣਾ ਵਿੱਚ ਐਂਟਰ ਕਰਦਾ ਆ। ਇਸ ਤਰ੍ਹਾਂ ਇਹ ਤਿੰਨ ਪਿੰਡਾਂ ਦੀ ਪਰਿਕਰਮਾ ਕਰਦਾ ਹੋਇਆ ਸ਼ਾਮ ਨੂੰ ਸੱਤ ਸਾਢੇ ਸੱਤ ਵਜੇ ਇਸ ਗੁਰੂ ਘਰ ਆ ਕੇ ਨਗਰ ਕੀਰਤਨ ਨਗਰ ਕੀਰਤਨ ਦੀ ਸਮਾਪਤੀ ਹੋ ਜਾਂਦੀ ਆ। ਤਿੰਨਾਂ ਪਿੰਡਾਂ ਦੀ ਪਰਿਕਰਮਾ ਕਰਦੇ ਹੋਏ ਸੰਗਤ ਪਿੱਛੇ ਪਿੱਛੇ ਬਹੁਤ ਜ਼ਿਆਦਾ ਹੁੰਦੀ ਆ। ਹਰ ਇੱਕ ਵਿਦੇਸ਼ ਵਿੱਚ ਰਹਿਣ ਵਾਲੇ ਨੂੰ ਜੋ ਇੱਥੇ ਆਪਾਂ ਬਚਪਨ ਵਿੱਚ ਦੇਖਿਆ ਹੁੰਦਾ ਆ, ਬਚਪਨ ਵਿੱਚ ਨਗਰ ਕੀਰਤਨ ਨਾਲ ਘੁੰਮੇ ਹੁੰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਗਾਇਨ ਕਰਦੇ ਹੋਏ ਪਿੱਛੇ ਪਿੱਛੇ ਜਦੋਂ ਤੁਰਦੇ ਹਾਂ ਤਾਂ ਉਹ ਅਸੀਂ ਵਿਦੇਸ਼ ਵਿੱਚ ਰਹਿੰਦੇ ਹੋਏ ਫੀਲ ਕਰ ਸਕਦੇ ਹਾਂ ਵੀ ਸਾਨੂੰ ਕਿੱਦਾਂ ਦਾ ਉਸ ਟਾਈਮ ਮਹਿਸੂਸ ਹੁੰਦਾ ਜਦੋਂ ਅਸੀਂ ਇਹਨੂੰ ਟੀ ਵੀ ਚੈਨਲ ਦੇ ਉੱਤੇ ਲਾਈਵ ਦੇਖਦੇ ਹਾਂ। ਅੱਜ ਵੀ ਪਰਮਾਤਮਾ ਨੇ ਸਬੱਬ ਬਣਾਇਆ, ਮੇਰੀ ਛੁੱਟੀ ਵੀ ਤਕਰੀਬਨ ਇਹ ਦਿਨਾਂ ਵਿੱਚ ਬਣੀ, ਤਾਂ ਮੈਂ ਆ ਕੇ ਅੱਜ ਪਿੰਡ ਦੇ ਵਿੱਚ ਜੋ ਇਹ ਪ੍ਰੋਗਰਾਮ ਹੋ ਰਿਹਾ ਸੀਗਾ, ਇਹ ਖੁਦ ਅੱਖੀਂ ਦੇਖਣ ਦਾ ਮੈਨੂੰ ਸੁਭਾਗਾ ਟਾਈਮ ਪ੍ਰਾਪਤ ਹੋਇਆ। ਬਚਪਨ ਦੇ ਵਿੱਚ ਆਪਾਂ ਆਉਂਦੇ ਹੁੰਦੇ ਸੀਗੇ, ਜਦੋਂ ਗੁਰੂ ਮਹਾਰਾਜ ਸੰਤ ਬਾਬਾ ਲਾਲ ਸਿੰਘ ਜੀ ਪੂਰੇ ਹੋਏ, ਉਦੋਂ ਮੈਂ ਬਹੁਤ ਛੋਟਾ ਹੁੰਦਾ ਸੀਗਾ। ਟੀ ਵੀ 'ਤੇ ਨਿਊਜ਼ ਸੁਣੀ ਸੀ ਤਾਂ ਮਨ ਨੂੰ ਬਹੁਤ ਦੁੱਖ ਮਹਿਸੂਸ ਹੋਇਆ ਸੀ। ਉਦੋਂ ਡੈਡੀ ਜੀ ਹਰਿਆਣਾ ਸਰਵਿਸ ਕਰਦੇ ਸੀ, ਮੈਂ ਹੋਰ ਸਟੇਟ ਵਿੱਚ ਰਹਿੰਦਾ ਹੁੰਦਾ ਸੀਗਾ। ਇਹ ਕੁਛ ਨਗਰ ਕੀਰਤਨ ਦੀਆਂ ਝਲਕੀਆਂ ਤੁਹਾਨੂੰ ਦਿਖਾ ਰਿਹਾ ਹਾਂ। ਜਿੱਥੇ ਵੀ ਵੀਡੀਓ ਦੇਖ ਰਹੇ ਹੋ, ਖੁਸ਼ ਰਹੋ, ਆਬਾਦ ਰਹੋ।